ਸਸ਼ੀ ਕੁਲ ਜੀ ਉਮੀਦ ਕਰਦਾ ਹੈ ਸਾਰੇ ਮੇਰੇ ਹਰਦਿਆਂ ਨੂੰ ਅਸੀਂ ਰਾਜੀ ਖੁਸ਼ੀ ਹੋਣਗੇ ਚੜ੍ਹਦੀ ਕਲਾ ਵਿੱਚ ਮੰਗੇ ਜਦੋਂ ਦੀ ਸਾਡੀ ਸਰਕਾਰ ਨੇ ਨਸ਼ਿਆਂ ਦੇ ਵਿਰੁੱਧ ਮੁਹਿੰਮ ਵਿੱਢੀ ਹੈ ਵਿਰੋਧੀ ਪਾਰਟੀਆਂ ਦੇ ਪੈਰਾਂ ਦੇ ਥੱਲੇ ਜ਼ਮੀਨ ਖਿਸਕੀ ਹੈ ਪੂਰੀ ਚਾਹਤ ਹੈ ਕਿ ਪੰਜਾਬ ਦੇ ਵਿੱਚ ਨਸ਼ਾ ਖਤਮ ਹੋਵੇ ਆ ਕੁਝ ਦਿਨ ਪਹਿਲਾਂ ਮੈਂ ਮਰ ਗਿਆ ਹੋਇਆ ਸੀ ਕਾਜੀ ਵਾਪਸ ਆਇਆ ਮੈਨੂੰ ਪਤਾ ਲੱਗਾ ਕਿ ਮੇਰੇ ਹਲਕੇ ਦੇ ਵਿੱਚ ਜਿਹੜੇ ਮੇਰੇ ਵਿਰੋਧੀ ਨੇ ਐਕਸਐਮਐਲਏ ਸਤਕਾਰਯੋਗ ਸੁਖਜੀਤ ਸਿੰਘ ਜੀ ਲੋਗੜਾ ਉਹਨਾਂ ਦੇ ਜਿਹੜੇ ਭਰਾ ਤਾਂ ਅਕਬਾਲ ਸਿੰਘ ਜਿਹੜੇ ਕਿ ਯੂਐਸਏ ਰਹਿੰਦੇ ਨੇ ਉਹਨਾਂ ਨੇ ਕਿਸੇ ਆਪ ਦੇ ਚਮਚਾ ਤੋਂ ਵੀਡੀਓ ਭਵਾਈ ਹੈ ਕਿ ਜਿਹੜੇ ਹਲਕਾ ਉਧਾਇਕ ਨੇ ਉਹਦਾ ਡੋਪ ਟੈਸਟ ਕਰਾਉਣਾ ਤੇ ਅਸੀਂ ਜੇ ਡੋਪ ਟੈਸਟ ਸਹੀ ਨਿਕਲਿਆ ਤੇ ਅਸੀਂ ਉਹਨੂੰ ਫੜਾਉਣੇ ਫੜਨੇ ਮੋਟਰਸਾਈਕਲ ਨਾਲ ਸਨਮਾਨਤ ਕਰਾਂਗੇ ਸਹਰਾ ਸਾਹਿਬ ਸਾਨੂੰ ਠੀਕ ਹੈ ਤੁਹਾਡੇ ਕੋਲੇ ਪੈਸਾ ਬਹੁਤ ਹੈ ਪਰ ਹੜਕਾ ਤਰਨਗੋੜ ਦੇ ਲੋਕਾਂ ਨੇ ਤੁਹਾਡੇ ਪੈਸੇ ਨੂੰ ਦੋ ਵਾਰ ਨਕਾਰਿਆ ਜਿਹੜਾ ਤੁਹਾਡੇ ਵਿੱਚ ਗਰੂਰ ਆ ਤੁਹਾਡੇ ਪੈਸਿਆਂ ਦਾ ਪੈਸਾ ਕੋਈ ਵੱਡੀ ਚੀਜ਼ ਨਹੀਂ ਮੰਨਦੇ ਆ ਸਾਡੇ ਕੋਲੇ ਪੈਸਾ ਨਹੀਂ ਹੈਗਾ ਅਸੀਂ ਤੁਹਾਡੇ ਵਾਂਗੂ ਸਮਗਲੀਆਂ ਨਹੀਂ ਕੀਤੀਆਂ ਅਸੀਂ ਤੁਹਾਡੇ ਵਾਂਗੂ ਸਰਪੰਚੀਆਂ ਪੰਚੀਆਂ ਚੇਅਰਮੈਨੀਆਂ ਨਹੀਂ ਵੇਚੀਆਂ ਅਸੀਂ ਤੁਹਾਡੇ ਵਾਂਗੂ ਗਰੰਟਾ ਨਹੀਂ ਖਾਦੀਆਂ ਅਸੀਂ ਤੁਹਾਡੇ ਵਾਂਗੂ ਦੇਤਾ ਨਹੀਂ ਵੇਚੀ ਅਸੀਂ ਆਮ ਘਰਾਂ ਦੇ ਧੀਆ ਪੁੱਤ ਸਰਪੰਚ ਬਣਾਏ ਆ ਦੋ ਦੋ ਕਿਲੇ ਵਾਲੇ ਅਸੀਂ ਮਾਰਕੀਟ ਕਮੇਟੀਆਂ ਦੇ ਚੇਅਰਮੈਨ ਬਣਾਏ ਆ ਸਾਨੂੰ ਆਪ ਦੇ ਪੈਸੇ ਦੀ ਤੁਹਾਨੂੰ ਸੁਣਾਉਣਾ। ਹਲਕਾ ਤੋਂ ਗੋੜ ਦਾ ਬੱਚਾ ਬੱਚਾ ਜਾਣਦਾ ਹੈ। ਇਹ ਜਿਹੜਾ ਤੁਸੀਂ ਪੈਸਾ ਬਣਾਇਆ ਕਿਵੇਂ ਬਣਾਇਆ? ਪਿਛਲੇ ਹਫ਼ਤੇ ਪਹਿਲਾਂ ਸਰਪੰਚਾਂ ਦਾ ਕਰਜ਼ਾ ਜੇ ਜਿਹੜੇ ਸਰਪੰਚਾਂ ਤੋਂ ਪੈਸੇ ਲੈ ਕੇ ਤੁਸੀਂ ਉਹਨੂੰ ਸਰਪੰਚੀਆਂ ਦੇ ਦਿੱਤੀਆਂ ਸਨ। ਤੁਹਾਡਾ ਚੈਲ ਚਕੂਰ ਤੁਹਾਡੇ ਪਿੰਡ ਆ ਰਹੇ ਕੱਲ ਨੂੰ 10 ਵਜੇ ਡੋਪ ਟੈਸਟ ਕਰ ਲਿਆ ਜੇ ਟੀਮ ਵੀ ਤੁਹਾਡੀ ਹੋਊਗੀ। ਪਿੰਡ ਵੀ ਥੋੜਾ ਹੋਊਗਾ 10 ਵਜੇ ਪਹੁੰਚੂਗਾ ਆਉਂਦੇ ਡਾਕਟਰਾਂ ਦੀ ਟੀਮ ਸੱਦ ਲਿਆ ਜੇ ਫਿਰ ਨਾ ਕਿਹਾ ਜੇ ਵੀ ਇਹ ਆਪਦੀ ਟੀਮ ਲੈ ਕੇ ਆਇਆ ਤੇ ਆਪ ਦਾ ਡੋਪ ਟੈਸਟ ਸਹੀ ਕਰ ਗਿਆ ਤੁਹਾਡੀ ਟੀਮ ਤੋਂ 10 ਵਜੇ ਡੋਪ ਟੈਸਟ ਕਰਾਉਂਦਾ ਭੱਜਿਆ ਜੇ ਨਾ ਆਜ ਆਇਆ ਜੇ ਮੋਗੜ ਪੜਦੇ ਵਿੱਚ ਕੱਲ ਨੂੰ 10 ਵਜੇ ਮਿਲਦੇ ਹਾਂ